Simranjit Singh Mann ਹੋਰਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਕਿ Amritpal Singh ਦੇ ਪਿਤਾ ਜੀ ਨੂੰ 2 ਦਿਨ ਪਹਿਲਾਂ ਜਦੋਂ ਖਾਲਿਸਤਾਨ ਮੁਤਲਕ ਕਿਤੇ ਸਵਾਲ ਪੁੱਛਿਆ ਗਿਆ, ਮੈਨੂੰ ਨਹੀਂ ਪਤਾ ਕਿੱਥੇ ਪੁੱਛਿਆ ਗਿਆ, ਤੇ ਉਹਨਾਂ ਨੇ ਖਾਲਿਸਤਾਨ ਤੋਂ ਕਿਨਾਰਾ ਕਰ ਲਿਆ ਤੇ ਜਿਨ੍ਹਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਰਨੀ, ਸਾਡੇ ਉਹਨਾਂ ਦੇ ਨਾਲ ਸਫ਼ਰ ਇਕੱਠੇ ਨਹੀਂ ਹੋ ਸਕਦੇ, ਯਾਨੀ ਰਸਤੇ ਵੱਖੋ ਵੱਖਰੇ ਆ। ਅੱਗੇ ਮਾਨ ਸਾਹਿਬ ਬੋਲਦੇ ਆ ਕਿ ਬਈ ਜੇ ਇਹਨਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਤਾਂ ਇਹ ਫਿਰ ਜੈ ਸ਼੍ਰੀ ਰਾਮ ਕਹਿਣਗੇ ਜਾਂ ਕਹਿ ਲਓ ਕਿ ਇਸ ਤਰ੍ਹਾਂ ਦੇ ਰਾਸ਼ਟਰਵਾਦੀ ਨਾਅਰੇ ਲਾਉਣਗੇ। ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਉਹਨਾਂ ਨੇ ਇਹ ਗੱਲ ਰੱਖੀ ਹੈ। ਵੈਸੇ ਤੁਹਾਨੂੰ ਪਤਾ ਹੀ ਹੈ, ਸਿਮਰਨਜੀਤ ਸਿੰਘ ਮਾਨ ਹੋਰੀਂ ਇਸ ਤਰ੍ਹਾਂ ਦੇ ਬਿਆਨਾਤ ਦੇਣ ਵਾਸਤੇ ਪ੍ਰਸਿੱਧ ਨੇ। ਪਿਛਲੇ ਦਿਨੀਂ ਮੈਂ ਇੱਕ ਉਹਨਾਂ ਦੀ ਸਟੇਟਮੈਂਟ ਦੇਖੀ ਸੀਗੀ, ਤਾਂ ਉਸ ਸਟੇਟਮੈਂਟ ਦੇ ਵਿੱਚ ਉਹ ਕਹਿ ਰਹੇ ਸਨ ਕਿ ਜਿਹੜੇ ਡਿਪੋਰਟੀ ਆ, ਯਾਨੀ ਅਮਰੀਕਾ ਤੋਂ ਆਏ ਹੋਏ ਆ, ਉਹ ਮਤਲਬ ਕੋਈ ਉਹਨਾਂ ਚੋਂ ਸਿੱਖ ਨਹੀਂ ਹੈਗਾ, ਸਾਰੇ ਘੋਨੇ ਮੋਨੇ ਆ। ਤਾਂ ਵੈਸੇ ਜੇ ਤੁਸੀਂ ਓਵਰਆਲ ਦੇਖੋਗੇ ਤਾਂ ਬਹੁਤੇ ਸਿੱਖ ਧਰਮ ਨਾਲ ਹੀ ਤਾਲੁਕ ਰੱਖਦੇ ਆ। ਤਾਂ ਕੀ ਹੁਣ ਜਿਹੜੇ ਬਈ ਇਹ ਸਾਰਾ ਕੁਝ ਹੈ, ਬਈ ਤੁਸੀਂ ਧਰਮ ਆਧਾਰ ਤੇ ਦੇਖੋਗੇ ਕਿ ਬਈ ਕਿੰਨੇ ਜੂੜਾ ਰੱਖਿਆ, ਕੇਸ ਰੱਖੇ, ਉਹਨਾਂ ਨੂੰ ਵੀ ਸਿੱਖ ਮੰਨੋਗੇ? ਡਿਪੋਰਟੀ ਤਾਂ ਡਿਪੋਰਟੀ ਹੈ। ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਤੁਹਾਨੂੰ ਯਾਦ ਹੋਣਾ ਹੈ, ਵੈਸੇ ਇੱਕ ਮੁੰਡੇ ਦੀ ਪੱਗ ਲੁਹਾਈ ਗਈ ਸੀਗੀ, ਉਹ ਤਾਂ ਕੇਸਧਾਰੀ ਸੀਗਾ, ਚਲੋ ਠੀਕ ਹੈ, ਆਪਾਂ ਕਹਿ ਸਕਦੇ ਹਾਂ ਕਿ ਸਹਿਜਧਾਰੀ ਹੋ ਸਕਦਾ ਹੈ, ਕੋਈ ਪਤਿਤ ਹੋ ਸਕਦਾ ਹੈ, ਪਰ ਉਹਦੀ ਦਸਤਾਰ ਲਾਹੀ ਗਈ ਸੀ, ਤੁਹਾਨੂੰ ਯਾਦ ਹੋਣਾ। ਤੇ ਇਹ ਕਹਿੰਦੇ ਆ ਕਿ ਜੀ ਕੋਈ ਸਿੱਖ ਆਇਆ ਹੀ ਨਹੀਂ, ਤੁਹਾਨੂੰ ਯਾਦ ਹੈ ਨਾ? ਔਰ ਇੱਕ ਨਹੀਂ, ਸ਼ਾਇਦ ਇਸ ਤੋਂ ਵੀ ਵਧੇਰੇ ਸੀਗੇ। ਸ਼ਾਇਦ ਉੱਥੇ ਐਸਜੀਪੀਸੀ ਨੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਦਸਤਾਰਾਂ ਵੀ ਭੇਜੀਆਂ ਸਨ, ਜੇ ਮੈਂ ਨਹੀਂ ਭੁੱਲਦਾ ਤਾਂ ਉਸ ਵੇਲੇ ਦਸਤਾਰਾਂ ਵੀ ਇਹਨਾਂ ਨੇ ਭੇਜੀਆਂ ਸੀਗੀਆਂ ਐਸਜੀਪੀਸੀ ਵਾਲਿਆਂ ਨੇ। ਤਾਂ ਖੈਰ, ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀਗਾ, ਜਦੋਂ ਇਹ ਮਾਮਲਾ ਚੱਲਿਆ ਜਿਹਾ ਤੇ ਮੈਂ ਉਸ ਵੇਲੇ ਹੀ ਕਿਹਾ ਸੀਗਾ ਕਿ ਸਿਮਰਨਜੀਤ ਸਿੰਘ ਮਾਨ ਹੋਰੀਂ Amritpal Singh ਦੇ ਨਾਲ ਉਦੋਂ ਤੱਕ ਠੀਕ ਆ, ਦਸਤਾਰਬੰਦੀ ਤੇ ਗਏ ਸਨ, ਕੁਝ ਸਮੇਂ ਵਾਸਤੇ ਉਹਨਾਂ ਨੇ ਹੋ ਸਕਦਾ ਕਿ ਸਾਥ ਦਿੱਤਾ ਹੋਵੇ, ਜਿਵੇਂ ਉਹ ਕਹਿੰਦੇ ਕਿ ਅਸੀਂ ਪਹਿਲਾਂ ਪਹਿਲਾਂ ਸਾਥ ਦਿੱਤਾ ਹੈ। ਪਰ ਇਹ ਆ ਕਿ ਜਿਸ ਜ਼ਮੀਨ ਤੇ ਖਲੋਤੇ ਨੇ ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ, ਉਹ ਜ਼ਮੀਨ ਜਿਹੜੀ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਇੱਕ ਲਾਈਨ ਹੈ ਜਿਹੜੀ ਵਿਚਾਰਧਾਰਾ ਦੀ, ਉਹ ਉਹਦੇ ਤੇ ਹੀ ਟਿਕੀ ਹੋਈ ਆ। ਤਾਂ ਉਹ ਕਿਵੇਂ ਚਾਹਣਗੇ ਕਿ ਕੋਈ ਆ ਕੇ ਨੌਜਵਾਨ ਬਈ ਇਹ ਸਾਰੀ ਜ਼ਮੀਨ ਜਿਹੜੀ ਆ ਖੋਹ ਲਵੇ? ਸੋ ਇਸ ਵਾਸਤੇ ਕਹਿਣ ਦਾ ਮਤਲਬ ਇਹੋ ਆ ਕਿ ਜਿੰਨਾ ਕੁ ਮੈਨੂੰ ਇਸ ਗੱਲ ਦਾ ਅੰਦਾਜ਼ਾ ਸੀਗਾ ਕਿ ਇੱਕ ਨਾ ਇੱਕ ਦਿਨ ਇਹਨਾਂ ਨੇ ਇਹ ਬਿਆਨ ਦੇਣਾ ਹੀ ਦੇਣਾ ਹੈ। ਸੋ ਲਿਹਾਜ਼ਾ ਆਪਾਂ ਕਹਿ ਸਕਦੇ ਹਾਂ ਕਿ ਉਹ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਭਾਈ ਸਾਡਾ ਹੁਣ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਅਲੱਗ ਤੋਂ ਚੱਲਣਗੇ ਤੇ ਅਸੀਂ ਅਲੱਗ ਤੋਂ ਚੱਲਾਂਗੇ। ਤਾਂ ਬਸ ਠੀਕ, ਗੱਲ ਸਿੱਧੀ ਕਲੀਅਰ ਆ। ਤੇ ਵੈਸੇ ਦੋਨੇ ਧਿਰਾਂ ਦੇ ਕੋਲ ਤੁਹਾਨੂੰ ਪਤਾ ਹੀ ਹੈ ਕੋਈ ਬਹੁਤੇ ਵੱਡੇ ਠੋਸ ਆਰਥਿਕ ਏਜੰਡੇ ਜਾਂ ਸੋਸ਼ਲੀ ਕੋਈ ਬਹੁਤਾ ਕੁਝ ਕਰਨ ਕਰਾਉਣ ਲਈ ਤੇ ਹੁੰਦਾ ਨਹੀਂ ਹੈ। ਉਹਨਾਂ ਦੀਆਂ ਬਸ ਇਸੇ ਤਰ੍ਹਾਂ ਦੀਆਂ ਹੀ ਕਹਿ ਲਓ ਗੱਲਾਂ ਬਾਤਾਂ ਹੁੰਦੀਆਂ। ਤਾਂ ਉਹ ਚਲੋ ਹਰੇਕ ਨੂੰ ਮੁਬਾਰਕ ਹੈ, ਉਹਨਾਂ ਦੀ ਆਪਣੀ ਪੋਲੀਟੀਕਲ ਜੋ ਵੀ ਲਾਈਨ ਆ ਉਹ ਖਿੱਚੀ ਚੱਲਣ। ਤਾਂ ਦੇਖਦੇ ਹਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜੋ Amritpal Singh ਦੀ ਫੈਮਿਲੀ ਹੈ ਉਹ ਕਿਸ ਤਰ੍ਹਾਂ ਰਿਐਕਟ ਕਰਦੀ ਹੈ ਇਹਦੇ ਤੇ। ਪਰ ਬੀਤੇ ਦਿਨ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਟੀਮ ਚੋਂ ਹੀ ਇੱਕ ਸੱਜਣ ਦੇ ਨਾਲ ਬੈਠਣ ਦਾ ਇਤਫਾਕ ਹੋਇਆ ਤੇ ਉਹਨਾਂ ਨੇ ਸਾਫ਼ ਕਰ ਦਿੱਤਾ ਸੀਗਾ ਕਿ ਅਸੀਂ ਬਹੁਤ ਸੋਚ ਸਮਝ ਕੇ ਚੱਲ ਰਹੇ ਹਾਂ ਔਰ ਸਾਡਾ ਟੀਚਾ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਦਿਵਾਉਣਾ ਹੈ। ਤੇ ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਹੁੰਦੀਆਂ ਨੇ ਕਿ ਇਸ ਤਰ੍ਹਾਂ ਦੇ ਬਈ ਜਿਹੜੇ ਬਿਆਨਾਤ ਹੁੰਦੇ ਆ ਨਾ, ਕਈ ਵਾਰ ਉਹ ਬੜੇ ਸੋਚ ਸਮਝ ਕੇ ਦਿੱਤੇ ਜਾਂਦੇ ਕਿ ਰਿਐਕਸ਼ਨ ਆਏਗਾ, ਖਾਲਿਸਤਾਨ ਦੇ ਮੁੱਦੇ ਤੇ ਫਸਣਗੇ ਵਗੈਰਾ ਵਗੈਰਾ। ਤੇ ਤੁਹਾਨੂੰ ਵੀ ਪਤਾ ਕਿ ਜਦੋਂ ਰਿਹਾਈ ਵਾਸਤੇ ਜਾਂ ਮੈਂਬਰਸ਼ਿਪ ਰੱਦ ਹੋਣੀ ਹੈ ਜਿਹੜੀ, ਉਹ ਰੁਕਵਾਉਣ ਵਾਸਤੇ ਚਾਰਾਜੋਈਆਂ ਹੋਣ ਤੇ ਉਸ ਵੇਲੇ ਇਹ ਕੋਈ ਰਿਸਕੀ ਗੇਮ ਖੇਡੇਗਾ ਨਹੀਂ। ਇਹ ਬਹੁਤ ਸੋਚ ਸਮਝ ਕੇ ਚੱਲਣ ਵਾਲੀਆਂ ਰਣਨੀਤਿਕ ਜਾਂ ਰਾਜਨੀਤਿਕ ਕਹਿ ਲਓ ਚਾਲਾਂ ਹੁੰਦੀਆਂ ਨੇ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਰਿਐਕਸ਼ਨ ਕੋਈ ਉਹਨਾਂ ਦਾ ਠੋਸ ਆਏਗਾ ਨਹੀਂ, ਕੋਈ ਪ੍ਰਤੀਕਰਮ ਦੇਣਗੇ ਨਹੀਂ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਕਿਸੇ ਸੱਜਣ ਦੇ ਨਾਲ ਬਹਿਣ ਦਾ ਮੌਕਾ ਮਿਲਿਆ ਤਾਂ ਮੈਂ ਮਤਲਬ ਕਿ ਜਿੰਨਾ ਕੁ ਅੰਦਾਜ਼ਾ ਲਾਇਆ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਕਿ ਉਹ ਬਹੁਤ ਰਣਨੀਤਿਕ ਤਰੀਕੇ ਨਾਲ ਅੱਗੇ ਵਧ ਰਹੇ ਆ। ਬਾਕੀ ਹੁਣ ਪਤਾ ਲੱਗ ਜਾਊਗਾ ਜੀ ਉਹਨਾਂ ਦੀ ਮੈਂਬਰਸ਼ਿਪ ਤੋਂ ਕਿ ਕਿੰਨੇ ਕੁ ਲੋਕ ਸਾਥ ਆ, ਕਿੰਨੇ ਕੁ ਲੋਕ ਨਾਲ ਆ। ਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਤਾ ਤੇ ਫਿਰ ਮਤਦਾਨ ਪੇਟੀ ਚੋਂ ਹੀ ਲੱਗਣਾ ਹੈ ਕਿ ਕਿਹਦੇ ਪੱਲੇ ਕੀ ਹੈ। ਤਾਂ ਫਿਲਹਾਲ ਇਹਨਾਂ ਦੀ ਸਟੇਟਮੈਂਟ ਦੀ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਸਟੇਟਮੈਂਟ ਦੀ ਪੂਰੀ ਇਸ ਵੇਲੇ ਕਹਿ ਲਓ ਕਿ ਠੋਕ ਵਜਾ ਕੇ ਮੇਨ ਸਟ੍ਰੀਮ ਮੀਡੀਆ ਜਿਹੜਾ ਉਹ ਚੜ੍ਹਤ ਕਰਵਾ ਰਿਹਾ ਹੈ। ਖੈਰ, ਇੱਕ ਹੋਰ ਸਵਾਲ ਕੀਤਾ ਗਿਆ ਸੀਗਾ ਕਿਸੇ ਵੱਲੋਂ, ਮੈਂ ਸਵਾਲ ਲੈ ਲੈਣਾ, ਅਹਿਮ ਸਵਾਲ ਆ ਜਿਹਦੇ ਤੇ ਗੱਲ ਕੀਤੀ ਆ ਡੀਲਿਮਿਟੇਸ਼ਨ ਬਾਰੇ। ਸ਼ਾਇਦ ਮੈਨੂੰ ਨਾਂ ਭੁੱਲ ਗਿਆ ਜੀ, ਤੁਸੀਂ ਕਮੈਂਟ ਦੁਬਾਰਾ ਕਰ ਦੇਣਾ ਜਿਨ੍ਹਾਂ ਨੇ ਹੱਦਬੰਦੀ ਤੇ, ਨਵੀਂ ਹੱਦਬੰਦੀ ਤੇ ਗੱਲ ਕੀਤੀ ਆ, ਤੇ ਮੈਂ ਉਸ ਹੱਦਬੰਦੀ ਤੇ ਵੀ ਗੱਲ ਕਰ ਲੈਣਾ। ਤੇ ਸਟੇਟਮੈਂਟ, ਪੋਲੀਟੀਕਲ ਸਟੇਟਮੈਂਟਾਂ ਤੁਹਾਨੂੰ ਪਤਾ ਹੀ ਹੈ ਚੱਲਦੀਆਂ ਰਹਿੰਦੀਆਂ, ਸੋ ਇਹ ਚੱਲਦੀਆਂ ਹੀ ਰਹਿਣੀਆਂ ਜੀ।
ਜੇ ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਡੀਲਿਮਿਟੇਸ਼ਨ ਬਾਰੇ। ਹਾਂਜੀ ਸਰ, ਮੈਂ ਲਿਖਿਆ ਸੀਗਾ, ਭੱਟੀ ਅਨਮੋਲ ਜੀ ਹੈ। ਹਾਂ, ਠੀਕ ਹੈ ਜੀ। ਤੁਸੀਂ ਜੇ ਵੀਰੇ ਰਿਪੀਟ ਕਰ ਸਕਦੇ ਹੋ ਆਪਣਾ ਸਵਾਲ ਕਿ ਜੋ ਨਵੀਂ ਹੱਦਬੰਦੀ ਹੈ ਉਹਦੇ ਮੁਤਲਕ ਕੋਈ ਖਾਸ ਸਵਾਲ ਹੈ ਜਾਂ ਮੈਂ ਨਵੀਂ ਹੱਦਬੰਦੀ ਬਾਰੇ ਗੱਲ ਕਰਾਂ? ਠੀਕ ਹੈ ਜੀ। ਚਲੋ ਜੇ ਨਹੀਂ ਵੀ ਤਾਂ ਕੋਈ ਗੱਲ ਨਹੀਂ, ਮੈਂ ਗੱਲ ਕਰ ਦਿੰਦਾ, ਮੈਂ ਤੁਹਾਨੂੰ ਇੱਕ ਦੱਸ ਦਿੰਦਾ। ਵੈਸੇ ਭੱਟੀ ਸਾਹਿਬ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੰਨਾ ਕੁ ਮੈਂ ਵੇਖਿਆ ਕਿ ਪੰਜਾਬ ਦੇ ਵਿੱਚ ਇਹਦੇ ਬਾਰੇ ਤੇ ਕਿਸੇ ਨੂੰ ਬਹੁਤੀ ਨਾ ਤੇ ਕੋਈ ਚਿੰਤਾ ਹੈ ਤੇ ਨਾ ਕੋਈ ਬਹੁਤਾ ਕੋਈ ਇਸ ਵੇਲੇ ਚਰਚਾ ਹੈ। ਠੀਕ ਹੈ ਜੀ। ਤਾਂ ਗੱਲ ਇਹ ਆ ਕਿ ਇਹ ਡੀਲਿਮਿਟੇਸ਼ਨ ਬਾਰੇ ਪੰਜਾਬ ਦੇ ਲੀਡਰਸ ਕਿਉਂ ਨਹੀਂ ਬੋਲ ਰਹੇ? ਭੱਟੀ ਅਨਮੋਲ ਜੀ ਦਾ ਕਮੈਂਟ ਜਿਹੜਾ ਉਹ ਦੁਬਾਰਾ ਆ ਗਿਆ। ਹੁਣ ਮੈਂ ਤੁਹਾਨੂੰ ਦੱਸ ਦਿੰਨਾ ਭੱਟੀ ਸਾਹਿਬ, ਗੱਲ ਮੇਰੀ ਕੌੜੀ ਲੱਗਣੀ ਆ ਥੋੜੀ ਜੀ ਕੁਝ ਲੀਡਰਾਂ ਨੂੰ ਵੀ ਤੇ ਕੁਝ ਲੀਡਰਾਂ ਦੇ ਸਮਰਥਕਾਂ ਨੂੰ ਵੀ। ਸਾਡੇ ਬਹੁਤੇ ਲੀਡਰ ਹੈਗੇ ਹੀ ਝੁੱਡੂ ਆ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸਿੱਧੀ ਗੱਲ ਹੈ, ਮੈਂ ਸਪਸ਼ਟ ਕਹਿ ਦੇਵਾਂ, ਸਾਡੇ ਲੀਡਰ ਝੁੱਡੂ ਆ। ਜਿਵੇਂ ਪੋਲੀਟੀਕਲ ਸਟੇਟਮੈਂਟ ਹੈ, ਇਹਨਾਂ ਤੋਂ ਜਿੰਨੀਆਂ ਮਰਜ਼ੀ ਦਵਾ ਲਓ, ਇੱਕ ਦੂਜੇ ਦੇ ਪੈਰ ਖਿੱਚਣੇ, ਠੀਕ ਹੈ ਜੀ, ਆਪੋ ਆਪਣੀ ਜੋ ਵੀ ਵਿਚਾਰਧਾਰਾ ਉਹਦੇ ਤੇ ਕੱਟੜ ਹੋ ਕੇ ਤੁਰੀ ਜਾਣਾ, ਉਹ ਸਾਰਾ ਕੁਝ ਹੈ। ਪਰ ਸਾਡੇ ਬਹੁਤੇ ਨੇਤਾ ਝੁੱਡੂ ਆ। ਪਰ ਇੱਕ ਚੀਜ਼ ਮੈਂ ਕਹਾਂ, ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਵੀ ਇੱਕ ਸ਼ਸ਼ੀ ਥਰੂਰ ਹੈਗਾ। ਲਓ ਤੁਸੀਂ, ਮੈਂ ਇੱਕ ਤੁਹਾਨੂੰ ਇਹ ਵੀ ਕਹਿ ਲਓ ਕਿ ਸਸਪੈਂਸ ਦਾ ਵਿਸ਼ਾ ਦੇਣਾ ਕਿ ਤੁਸੀਂ ਦੱਸੋ ਖਾਂ ਕੌਣ ਵਿਅਕਤੀ ਹੋ ਸਕਦਾ। ਤੁਸੀਂ ਦੱਸੋ, ਇਹ ਸਸਪੈਂਸ ਦਾ ਵਿਸ਼ਾ ਰੱਖ ਲਿਆ ਆਪਾਂ ਕਿ ਆਪਣੇ ਕੋਲ ਇੱਕ ਸ਼ਸ਼ੀ ਥਰੂਰ ਆ। ਆ ਰਹੇ ਆ ਰਹੇ ਆ ਰਹੇ, ਭੱਟੀ ਅਨਮੋਲ, ਕੀ ਬਾਤ ਹੈ, ਸਿੱਧਾ ਤੀਰ ਟਿਕਾਣੇ ਤੇ। ਤਿਵਾੜੀ ਜੀ ਬੋਲੇ, ਬਿਲਕੁਲ। ਮੈਂ ਉਸ ਬੰਦੇ ਨੂੰ ਪੰਜਾਬੀਅਤ ਦਾ ਕਹਿ ਲਓ ਕਿ ਸ਼ਸ਼ੀ।